ਅੱਜ ਸਾਰੇ ਦੇਸ਼ ਵਾਸੀਆਂ ਦੇ ਲਈ, ਭਾਰਤ ਵਾਸੀਆਂ ਦੇ ਲਈ ਬੜਾ ਮਹੱਤਵਪੂਰਨ ਦਿਨ ਹੈ, ਜਦੋਂ ਅਸੀਂ ਸਾਰੇ ਰਲ ਮਿਲ ਕੇ ਆਪਣੇ ਰਾਸ਼ਟਰ ਗੀਤ ਨੂੰ, ਜਿਸ ਦੇ ਇੱਕ ਸੌ ਪੰਜਾਹ ਸਾਲ ਪੂਰੇ ਹੋ ਗਏ, ਉਹਨੂੰ ਸਮਰਪਣ ਹੋ ਕੇ ਉਹਨੂੰ ਯਾਦ ਕਰ ਰਹੇ ਹਾਂ। ਜਿਸ ਵੇਲੇ ਇਹ ਗੀਤ ਅਠਾਰਾਂ ਸੌ ਪਝੱਤਰ ਦੇ ਵਿੱਚ ਲਿਖਿਆ ਗਿਆ ਸੀ, ਸਾਡਾ ਦੇਸ਼ ਉਸ ਵੇਲੇ ਅਕਾਲ ਗ੍ਰਸਤ ਦੀ ਪ੍ਰਸਥਿਤੀ 'ਚੋਂ ਗੁਜ਼ਰ ਰਿਹਾ ਸੀ। ਦੇਸ਼ ਨੂੰ ਇਕੱਠੇ ਕਰਨ ਲਈ, ਦੁਬਾਰਾ ਖੜ੍ਹੇ ਹੋਣ ਦੇ ਲਈ ਜ਼ਰੂਰਤ ਸੀ। ਸਰਕਾਰ ਉਸ ਵੇਲੇ ਅੰਗਰੇਜ਼ਾਂ ਦੀ ਸੀ। ਇਸ ਗੀਤ ਨੇ ਸਾਰਿਆਂ ਨੂੰ ਐਡੀ ਪ੍ਰੇਰਨਾ ਦਿੱਤੀ ਕਿ ਆਉਣ ਵਾਲੇ ਦਿਨਾਂ 'ਚ ਇਹੀ ਗੀਤ ਸਾਡੀ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਇਸ ਗੀਤ ਦਾ ਬਹੁਤ ਵੱਡਾ ਯੋਗਦਾਨ ਰਿਹਾ। ਔਰ ਅਸੀਂ ਇਤਿਹਾਸ ਪੜ੍ਹਦੇ ਹਾਂ, ਸਾਨੂੰ ਪਤਾ ਕਿ ਉਸ ਵੇਲੇ ਦੇ ਹੁਕਮਰਾਨ ਜਿਹੜੇ ਦੇਸ਼ ਦੇ ਉੱਤੇ ਰਾਜ ਕਰਦੇ ਸੀ, ਅਗਰ ਕੋਈ ਦੇਸ਼ ਵਾਸੀ ਕਿਤੇ ਵੰਦੇ ਮਾਤਰਮ ਦਾ ਜੈਕਾਰਾ ਲਗਾਉਂਦਾ ਸੀ, ਨਾਅਰਾ ਲਗਾਉਂਦਾ ਸੀ, ਤਾਂ ਉਹਨਾਂ ਦੇ ਕੰਨ ਖੜ੍ਹੇ ਹੋ ਜਾਂਦੇ ਸੀ, ਉਹ ਘਬਰਾ ਜਾਂਦੇ ਸੀ। ਸੋ ਇੱਕ ਐਡਾ ਮਹੱਤਵਪੂਰਨ ਦਿਨ ਜਿਸ ਨੂੰ ਅਸੀਂ ਸਮਰਪਣ ਹੋ ਕੇ ਉਹਨੂੰ ਯਾਦ ਕਰ ਰਹੇ ਹਾਂ, ਤਾਂ ਮੈਂ ਸੋਚਦਾ ਵੀ ਹੋਲੀ ਪਿਕ ਸਕੂਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਮੁੱਚੀ ਟੀਮ, ਸਾਡੇ ਸਤਿਕਾਰਯੋਗ ਮਹਿਲਾ ਮੋਰਚਾ ਦੇ ਪ੍ਰਦੇਸ਼ ਦੇ ਉਪਾਧਿਅਕਸ਼ ਭੈਣ ਜੀ ਲੀਨਾ ਟਪਾਰੀਆ ਜੀ, ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਇਸ ਸਕੂਲ ਦੇ ਬੱਚਿਆਂ ਨੇ ਇਸ ਗੀਤ ਨੂੰ ਬੜੇ ਵਧੀਆ ਢੰਗ ਦੇ ਨਾਲ ਪੂਰਨ ਰੂਪ 'ਚ ਉਹਨੂੰ ਉਹਦਾ ਗਾਇਨ ਕੀਤਾ ਔਰ ਉਹਦੇ ਸ਼ਬਦ ਇੱਥੇ ਦੇ ਟੀਚਰਾਂ ਨੇ ਇੱਕ ਇੱਕ ਸ਼ਬਦ ਦਾ ਅਰਥ ਸਮਝਾ ਕੇ ਦੱਸਿਆ ਕਿ ਉਹ ਗੀਤ ਖਾਲੀ ਇੱਕ ਗੀਤ ਨਹੀਂ ਹੈ। ਉਸ ਗੀਤ ਦੇ ਵਿੱਚ ਆਪਣੇ ਪਰਿਆਵਰਨ ਨਾਲ ਜੁੜਨ ਲਈ, ਆਪਣੇ ਦੇਸ਼ ਨਾਲ ਜੁੜਨ ਲਈ, ਆਪਣੇ ਸਮਾਜ ਨਾਲ ਜੁੜਨ ਲਈ, ਆਪਣੇ ਦੇਸ਼ ਨੂੰ ਖੜ੍ਹਾ ਕਰਨ ਦੇ ਲਈ ਹਰ ਇੱਕ ਪੱਖ ਤੋਂ ਔਰ ਦੇਸ਼ ਦੀ ਆਜ਼ਾਦੀ ਔਰ ਅਖੰਡਤਾ ਦੇ ਲਈ ਏਕਤਾ 'ਚ ਅਨੇਕਤਾ, ਸਮਰਸਤਾ ਦਾ ਪ੍ਰਤੀਕ, ਸਾਰਿਆਂ ਨੂੰ ਇਕੱਠੇ ਕਰਨ ਦੇ ਵਿੱਚ ਇਸ ਗੀਤ ਦਾ ਹਰ ਇੱਕ ਸ਼ਬਦ ਉਹਦੇ 'ਚ ਪਰੋਇਆ ਹੋਇਆ। ਸੋ ਉਹਨਾਂ ਨੇ ਉਹਦਾ ਅਰਥ ਵੀ ਦੱਸਿਆ ਔਰ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ ਐਸੇ ਪਵਿੱਤਰ ਦਿਨ ਦੀ, ਐਸੇ ਪਵਿੱਤਰ ਗੀਤ ਨੂੰ ਯਾਦ ਕਰਦੇ ਹੋਏ ਡੇਢ ਸੌ ਸਾਲਾਂ ਮਨਾਉਣ ਦੇ ਲਈ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਉੱਚੀ ਔਰ ਸੁਚੱਜੀ ਜੋ ਸੋਚ ਨੂੰ ਵੀ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਇਸ ਜਿਹੜਾ ਦੇਸ਼ ਨੂੰ ਅੱਗੇ ਵਧਾਉਣ 'ਚ ਅੱਜ ਸਾਡਾ ਦੇਸ਼ ਜਿਸ ਹਿਸਾਬ ਨਾਲ ਵੱਧ ਰਿਹਾ, ਇਸ ਗੀਤ ਨੇ ਆਪਣੇ ਸਮੇਂ 'ਤੇ ਇੱਕ ਬਹੁਤ ਵੱਡਾ ਯੋਗਦਾਨ ਪਾਇਆ। ਅੱਗੇ ਨੂੰ ਵੀ ਸਾਡੀਆਂ ਪੀੜ੍ਹੀਆਂ ਨੂੰ ਉਹ ਯੋਗਦਾਨ ਪਵੇ, ਤਾਂ ਉਹਨਾਂ ਨੇ ਇੱਕ ਸਾਲ ਦੇ ਲਈ ਇਸ ਇੱਕ ਸੌ ਪੰਜਾਹ ਸਾਲਾਂ ਮਨਾਉਣ ਦੇ ਲਈ ਸਾਰੇ ਦੇਸ਼ ਦੇ ਵਿੱਚ ਆਹਵਾਨ ਕੀਤਾ ਔਰ ਅੱਜ ਲਗਭਗ ਦੇਸ਼ ਦੇ ਵਿੱਚ ਇੱਕ ਸੌ ਪੰਜਾਹ ਤੋਂ ਜ਼ਿਆਦਾ ਜਗ੍ਹਾ 'ਤੇ ਐਸੇ ਆਯੋਜਨ ਹੋਏ ਨੇ ਔਰ ਪੰਜਾਬ ਦੇ ਵਿੱਚ ਵੀ ਤਿੰਨ ਜਗ੍ਹਾ, ਲੁਧਿਆਣਾ, ਅੰਮ੍ਰਿਤਸਰ ਔਰ ਜਲੰਧਰ ਦੇ ਵਿੱਚ ਇਹ ਆਯੋਜਨ ਹੋਏ ਨੇ। ਆਉਣ ਵਾਲੇ ਦਿਨਾਂ 'ਚ ਥੱਲੇ ਤੱਕ ਆਮ ਇਲਾਕਿਆਂ ਦੇ ਵਿੱਚ ਵੀ ਲਿਜਾ ਕੇ ਇਸ ਆਯੋਜਨ ਕਰਕੇ ਲੋਕਾਂ ਨੂੰ ਇਹਦੇ ਨਾਲ ਜੋੜਨ ਲਈ ਅਸੀਂ ਪ੍ਰਯਾਸ ਕਰਾਂਗੇ। ਦੇਖੋ, ਜੋਸ਼ ਮੈਂ ਜਿਹੜੀ ਮੈਨੇਜਮੈਂਟ ਆ, ਜਿਹੜੇ ਬੱਚੇ ਆ ਔਰ ਜਿਹੜੇ ਸਾਡੇ ਸਾਥੀ ਜਾਂ ਕੋਈ ਹੋਰ ਇਲਾਕਾ ਨਿਵਾਸੀ ਇਹਦੇ 'ਚ ਸ਼ਾਮਲ ਹੋਏ ਨੇ, ਉਹਨਾਂ ਨੂੰ ਇਸ ਗੱਲ ਤੋਂ ਬੜੀ ਪ੍ਰੇਰਨਾ ਮਿਲੀ ਆ। ਕਈ ਸਮਾਂ ਹੁੰਦਾ ਕਿ ਅਸੀਂ ਆਪਣੀ ਵਿਰਾਸਤ ਨੂੰ ਭੁੱਲ ਜਾਂਦੇ ਹਾਂ, ਲੇਕਿਨ ਉਹਨੂੰ ਯਾਦ ਕਰਾਉਣਾ, ਉਹਦੇ ਨਾਲ ਜੁੜਨਾ ਸਾਨੂੰ ਬੜਾ ਜ਼ਰੂਰੀ ਆ। ਤੋ ਨੈਚੁਰਲੀ ਉਹਨੂੰ ਜਦੋਂ ਅਸੀਂ ਦੱਸਦੇ ਹਾਂ, ਉਹਦੇ ਇਤਿਹਾਸਿਕ ਪਲਾਂ ਦੇ ਵਿੱਚ ਜੀਂਦੇ ਹਾਂ, ਤਾਂ ਲੋਕਾਂ ਦੇ ਵਿੱਚ ਉਹਦੇ ਪ੍ਰਤੀ ਜੋਸ਼ ਆਉਂਦਾ।
ਕਿੰਨਾ ਕੁ ਜੋਸ਼ ਨਾਲ ਮਨਾਇਆ ਗਿਆ ਜੀ?
ਮੈਂ ਸੱਚ ਗੱਲ ਦੱਸਾਂ, ਅੱਜ ਉਹੀ ਜਜ਼ਬਾ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲਿਆ ਜਿਹੜਾ ਸ਼ਾਇਦ ਸੰਤਾਲੀ ਤੋਂ ਪਹਿਲੇ ਦੇ ਲੋਕਾਂ ਦੇ ਵਿੱਚ ਸੀ, ਕਿਉਂਕਿ ਵੰਦੇ ਮਾਤਰਮ ਇੱਕ ਐਸਾ ਗੀਤ ਹੈ ਸਾਡਾ ਜਿਹਦੇ ਨਾਲ ਸਾਡੇ ਆਜ਼ਾਦੀ ਦੇ ਜਿਹੜੇ ਪਰਿੰਦੇ ਸੀਗੇ, ਜਿਨ੍ਹਾਂ ਨੇ ਸਾਨੂੰ ਆਜ਼ਾਦ ਕਰਵਾਇਆ, ਸਿਰਫ ਵੰਦੇ ਮਾਤਰਮ ਦਾ ਬੋਲਣ ਦੇ ਨਾਲ ਹੀ ਲੋਕਾਂ ਦੇ ਵਿੱਚ ਜੋਸ਼ ਆਉਂਦਾ ਸੀ। ਉਸ ਵੇਲੇ ਤਾਂ ਮੀਡੀਆ ਵੀ ਨਹੀਂ ਸੀ, ਲੇਕਿਨ ਤੁਸੀਂ ਦੇਖੋ ਕਿ ਵੰਦੇ ਮਾਤਰਮ ਬੋਲਣ ਦੇ ਨਾਲ ਹੀ ਕਿੱਥੇ ਕਿੱਥੇ ਕੰਦਰਾਵਾਂ ਚੋਂ ਵੀ ਲੋਕ ਨਿਕਲਦੇ ਸੀ ਔਰ ਆਪਣੇ ਦੇਸ਼ ਦੇ ਲਈ ਅੱਗੇ ਆਉਂਦੇ ਸੀ। ਤੇ ਉਹੀ ਡੇਢ ਸੌ ਸਾਲਾਂ ਜਿਹੜਾ ਅੱਜ ਮਨਾ ਰਿਹਾ, ਧੰਨਵਾਦ ਕਰਦੇ ਮੋਦੀ ਜੀ ਦਾ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਨਿਊ ਜਨਰੇਸ਼ਨ, ਅਸੀਂ ਕਹੀਏ ਸਾਨੂੰ ਵੀ ਸਿਰਫ ਇੱਕੋ ਹੀ ਪੈਰਾ ਆਉਂਦਾ ਸੀ ਵੰਦੇ ਮਾਤਰਮ ਦਾ, ਲੇਕਿਨ ਜਿਹੜੇ ਚਾਰ ਪਹਿਰੇ ਹੈ ਉਹ ਅੱਜ ਇਸ ਵੇਲੇ ਸੁਣੇ ਤੇ ਰੋਂਗਟੇ ਖੜੇ ਹੁੰਦੇ ਆ।
ਮੈਡਮ, ਕੀ ਜਿਸ ਤਰ੍ਹਾਂ ਅ, ਪ੍ਰਧਾਨ ਮੰਤਰੀ ਮੋ- ਅ, ਮੋਦੀ ਜੀ ਨੇ ਜਿਹੜਾ ਇਹ ਚਲਾਇਆ ਸਿਸਟਮ, ਇਹਦੇ ਬਾਰੇ ਹੁਣ ਇਹ ਰੈਗੂਲਰ ਰਹੇਗਾ ਕਿਸ ਤਰ੍ਹਾਂ? ਕਿਉਂਕਿ ਸਾਰੀਆਂ ਸਾਡੀਆਂ ਜਿਹੜੀਆਂ ਬੱਚੇ ਭੁੱਲਦੇ ਜਾ ਰਹੇ ਆ ਕਲਚਰ ਨੂੰ, ਉਹ ਕਿਸ ਤਰ੍ਹਾਂ ਹੁਣ?
ਬਿਲਕੁਲ ਜੀ, ਮੇਰੀ ਤਾਂ ਤੁਹਾਡੇ ਚੈਨਲ ਰਾਹੀਂ ਸਾਰੇ ਸਕੂਲਸ, ਕਿਉਂਕਿ ਪਹਿਲੀ ਪਾਠਸ਼ਾਲਾ ਘਰ ਹੁੰਦਾ, ਦੂਸਰਾ ਸਕੂਲ ਹੁੰਦਾ। ਸਕੂਲ ਵਾਲਿਆਂ ਨੂੰ ਇੱਕ ਰਿਕੁਐਸਟ ਕਰਾਂਗੀ ਕਿ जिस देश का अन्न हम खाते हैं, जिस देश के वस्त्र हम पहनते हैं, उस देश के प्रति हमें वंदे मातरम जो हर बच्चे को सिखाना बहुत ज़रूरी है, क्योंकि वंदे मातरम ही है जो हमें अपनी धरती के साथ जोड़ के रखता है।
ਮੇਕ ਇਨ ਇੰਡੀਆ ਬਾਰੇ ਕੀ ਕਹਿਣਾ?
ਮੇਕ ਇਨ ਇੰਡੀਆ ਬਾਰੇ ਵੀ ਤਾਂ ਅਸੀਂ ਲੋਕ ਜੇਕਰ, ਮੈਂ ਤਾਂ ਅੱਜ ਬੱਚਿਆਂ ਨੂੰ ਵੀ ਸ਼ਪਥ ਦੇ ਦੌਰਾਨ ਇਹੀ ਕਹਿ ਰਹੀ ਹਾਂ ਕਿ ਹਰ ਚੀਜ਼ ਦਾ ਲੇਬਲ ਦੇਖੀਏ, ਜੇਕਰ ਮੇਕ ਇਨ ਇੰਡੀਆ ਲਿਖਿਆ ਤਾਂ ਚੀਜ਼ ਖਰੀਦੋ, ਨਹੀਂ ਲਿਖਿਆ ਤਾਂ ਨਮਸਕਾਰ ਕਰ ਦਿਓ, ਜਿਹਦੇ ਨਾਲ ਅਸੀਂ ਜਿਹੜਾ ਹਿੰਦੁਸਤਾਨ ਹੈ ਅਸੀਂ ਨੰਬਰ ਵਨ ਵੱਲ ਜਾ ਰਹੇ ਹਾਂ। ਅਸੀਂ ਨੰਬਰ ਵਨ ਬਣਨ ਨੂੰ ਸਾਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ।
ਉਹ ਮੈਡਮ, ਇਹ ਤੇ ਗਾਂਧੀ ਦੇ ਟਾਈਮ ਤੇ ਵੀ ਹੋ ਰਿਹਾ।
ਸਰ, ਗਾਂਧੀ ਜੀ ਦੇ ਟਾਈਮ ਦੇ ਵਿੱਚ ਹੋ ਰਿਹਾ ਸੀ ਨਾ, ਲੇਕਿਨ ਤੁਹਾਨੂੰ ਸਭ ਨੂੰ ਪਤਾ ਹੀ ਹੈ ਨਾ, ਸਾਨੂੰ ਇੱਥੇ ਨਹੀਂ ਸੀਗਾ।
ਤੇ ਲੋਕਾਂ ਦੇ ਦਿਮਾਗ 'ਚ ਤੇ ਹੈ ਹੀ ਨਹੀਂ ਇਹ ਚੀਜ਼।
ਸੱਤਰ ਸਾਲ 'ਚ ਸਾਨੂੰ ਕੀ ਪੜ੍ਹਾਇਆ ਗਿਆ? ਇੱਕੋ ਹੀ ਪੈਰਾ ਪੜ੍ਹਾਇਆ ਗਿਆ ਨਾ। ਚਾਹੇ ਅਸੀਂ ਸਕੂਲ ਵੀ ਚਲਾਉਂਦੇ ਹਾਂ, ਸਾਨੂੰ ਵੀ ਨਹੀਂ ਪਤਾ ਸੀ ਤਿੰਨ ਪੈਰਿਆਂ ਦਾ। ਲੇਕਿਨ ਅੱਜ ਜਿਹੜੀ ਇਹ ਕੋਸ਼ਿਸ਼ ਕੀਤੀ ਗਈ ਹੈ, ਤੇ ਮੈਨੂੰ ਲੱਗਦਾ ਹੈ ਕਿ ਇਹ ਕੋਸ਼ਿਸ਼ ਜਿੱਦਾਂ ਤਿੰਨ ਸੌ ਸੱਤਰ ਹਟੀ, ਰਾਮ ਮੰਦਿਰ ਬਣਿਆ, ਉਸੇ ਤਰ੍ਹਾਂ ਦੇ ਨਾਲ ਛੋਟੇ ਸਾਹਿਬਜ਼ਾਦਿਆਂ ਦਾ ਵੀਰ ਦਿਵਸ ਮਨਾਇਆ ਜਾਣ ਲੱਗਿਆ, ਤੇ ਮੈਨੂੰ ਲੱਗਦਾ ਕਿ ਵੰਦੇ ਮਾਤਰਮ ਵੀ ਉੱਦਾਂ ਹੀ ਬੁਲੰਦੀਆਂ ਦੇ ਨਾਲ ਬੋਲਿਆ ਜਾਊਗਾ। ਜੈ ਹਿੰਦ, ਜੈ ਭਾਰਤ, ਵੰਦੇ ਮਾਤਰਮ।
ਬੰਦੇ thank you.
ਦੇਖੋ, ਅੱਜ ਸੱਤ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਾਡੇ ਵੰਦੇ ਮਾਤਰਮ ਗਾਇਨ ਦੇ ਡੇਢ ਸੌ ਸਾਲ ਪੂਰਨ ਹੋਣ ਦੇ ਉੱਪਰ ਸਾਡੇ ਦੇਸ਼ ਦੀ ਭਾਰਤ ਸਰਕਾਰ ਵੱਲੋਂ, ਸ਼੍ਰੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਇਹ ਡੇਢ ਸੌ ਸਾਲਾ ਸ਼ਤਾਬਦੀ ਜਿਹੜੀ ਹੈ ਉਹ ਪੂਰੇ ਦੇਸ਼ ਭਰ 'ਚ ਮਨਾਈ ਜਾ ਰਹੀ ਹੈ। ਅੱਜ ਭਾਰਤੀ ਜਨਤਾ ਪਾਰਟੀ, ਸਾਡੇ ਰਾਸ਼ਟਰੀ ਅਧਿਅਕਸ਼ ਸ਼੍ਰੀਮਾਨ ਜਗਤ ਪ੍ਰਕਾਸ਼ ਜੀ ਨੱਡਾ ਔਰ ਸਾਡੇ ਸਟੇਟ ਪ੍ਰੈਜ਼ੀਡੈਂਟ ਜਾਖੜ ਸਾਹਿਬ ਜੀ ਔਰ ਅਸ਼ਵਨੀ ਜੀ, ਉਹਨਾਂ ਵੱਲੋਂ ਵੀ ਨਿਰਦੇਸ਼ ਸੀ। ਅੱਜ ਸ਼ੁਰੂਆਤ ਦੇ ਦਿਨਾਂ ਦੇ ਵਿੱਚ ਅੱਜ ਪੰਜਾਬ 'ਚ ਤਿੰਨ ਜਗ੍ਹਾ ਤੇ ਇਸ ਕਾਰਜਕ੍ਰਮ ਦਾ ਆਯੋਜਨ ਹੋ ਰਿਹਾ ਹੈ। ਪੂਰੇ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਵੱਲੋਂ ਡੇਢ ਸੌ ਜਗ੍ਹਾ 'ਚ ਕਾਰਜਕ੍ਰਮ ਕੀਤੇ ਗਏ ਨੇ, ਜਿਹਦੇ ਵਿੱਚ ਪੰਜਾਬ ਦੇ ਵਿੱਚ ਲੁਧਿਆਣਾ ਔਰ ਸ਼੍ਰੀ ਅੰਮ੍ਰਿਤਸਰ ਸਾਹਿਬ ਔਰ ਜਲੰਧਰ, ਇਹ ਤਿੰਨ ਜਗ੍ਹਾ 'ਚ ਕਾਰਜਕ੍ਰਮ ਹੋਏ ਨੇ। ਇਸ ਕਾਰਜਕ੍ਰਮ ਦੀ ਸ਼ੁਰੂਆਤ ਕੀਤੀ ਗਈ ਹੈ ਔਰ ਅਗਲੇ ਇੱਕ ਸਾਲ ਇਹ ਡੇਢ ਸੌ ਸਾਲਾਂ ਨੂੰ ਬੜੇ ਧੂਮਧਾਮ ਦੇ ਨਾਲ, ਬੜੇ ਉਤਸ਼ਾਹ ਦੇ ਨਾਲ, ਬੜੀ ਸ਼ਰਧਾ ਦੇ ਨਾਲ ਵੰਦੇ ਮਾਤਰਮ ਗਾਇਨ ਦੇ ਰੂਪ 'ਚ ਮਨਾਇਆ ਜਾਏਗਾ। ਇਹਦੇ ਇਹਦਾ ਪੂਰਾ ਮਤਲਬ ਕੀ ਹੈ? ਔਰ ਇੱਕ ਵਿਸ਼ੇਸ਼ ਗੱਲ ਜਿਹੜੀ ਹੈ ਕਿ ਵੰਦੇ ਮਾਤਰਮ ਪੂਰਨ ਗਾਣਾ ਹੈ, ਅਧੂਰਾ ਨਹੀਂ ਗਾਣਾ, ਪਹਿਲੇ ਦੋ ਅੰਤੜੇ ਨਹੀਂ ਗਾਣੇ, ਪੂਰਨ ਵੰਦੇ ਮਾਤਰਮ। ਅੱਜ ਵੀ ਪੂਰੇ ਪੂਰਨ ਵੰਦੇ ਮਾਤਰਮ ਗਾਇਆ ਗਿਆ। ਔਰ ਇਹਦਾ ਪਿਛੋਕੜ ਕੀ ਹੈ, ਕਿਉਂ ਇਹਦੀ ਸ਼ੁਰੂਆਤ ਹੋਈ ਔਰ ਕਿਸ ਤਰ੍ਹਾਂ ਵੰਦੇ ਮਾਤਰਮ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਪ੍ਰਸ਼ਨ ਵੀ ਹੋਏ, ਪਰ ਅੱਜ ਸਾਡੇ ਦੇਸ਼ ਦਾ ਰਾਸ਼ਟਰ ਗੀਤ ਵੰਦੇ ਮਾਤਰਮ ਜਿਹੜਾ ਹੈ ਉਹਨੂੰ ਬੜੀ ਸ਼ਰਧਾ ਦੇ ਨਾਲ, ਬੜੇ ਉਤਸ਼ਾਹ ਦੇ ਨਾਲ ਹੋਲੀ ਪੱਤ ਸੀਨੀਅਰ ਸੈਕੰਡਰੀ ਸਕੂਲ ਦੇ ਬੱਚਿਆਂ ਨੇ ਗਾਇਆ। ਔਰ ਮੈਂ ਵਿਸ਼ੇਸ਼ ਰੂਪ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ ਔਰ ਇਸ ਹੋਲੀ ਪੱਤ ਸਕੂਲ ਦੀ ਸੰਚਾਲਿਕਾ ਔਰ ਸਾਡੀ ਮਹਿਲਾ ਮੋਰਚਾ ਦੀ ਸਟੇਟ ਦੀ ਵਾਈਸ ਪ੍ਰੈਜ਼ੀਡੈਂਟ ਭੈਣ ਲੀਨਾ ਟਪਾਰੀਆ ਜੀ, ਪ੍ਰਵੀਨ ਬੰਸਲ ਜੀ, ਸਾਰੇ ਇਹਦੇ ਵਿੱਚ ਸ਼ਮੂਲ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ। ਉਹਨਾਂ ਦਾ ਮੈਂ ਵਿਸ਼ੇਸ਼ ਰੂਪ 'ਚ ਧੰਨਵਾਦ ਕਰਦਾ ਹਾਂ।
ਤੁਹਾਨੂੰ ਲੱਗਦਾ ਕਿ ਇਦਾਂ ਦੇ ਪ੍ਰੋਗਰਾਮ ਨਾਲ ਲੋਕਾਂ ਨੂੰ ਪ੍ਰੇਰਨਾ ਮਿਲੇਗੀ?
ਸੌ ਪਰਸੈਂਟ, ਕਿਉਂਕਿ ਅਸੀਂ ਆਪਣੇ ਸੰਸਕ੍ਰਿਤੀ ਦਾ ਪਿਛੋਕੜ ਭੁੱਲਦੇ ਜਾ ਰਹੇ ਹਾਂ ਔਰ ਜਦੋਂ ਤੁਸੀਂ ਇਹਨੂੰ ਬਰੀਕੀ ਨਾਲ ਵੰਦੇ ਮਾਤਰਮ ਦੇ ਬਾਰੇ ਜਾਣਕਾਰੀ ਲਓਗੇ ਤੇ ਤੁਹਾਨੂੰ ਪਤਾ ਲੱਗੂਗਾ ਕਿ ਵੰਦੇ ਮਾਤਰਮ ਗਾਇਨ ਦੀ ਸ਼ੁਰੂਆਤ ਕਿਉਂ ਹੋਈ ਹੈਗੀ ਹੈ। ਔਰ ਅੱਜ ਡੇਢ ਸੌ ਸਾਲਾਂ ਇਸ ਕਰਕੇ ਮਨਾਇਆ ਗਿਆ ਕਿ ਸਾਡੇ ਹੀ ਦੇਸ਼ ਦੇ ਵਿੱਚ ਕੁਝ ਪੋਲੀਟੀਕਲ ਪਾਰਟੀਆਂ ਨੇ ਇਹਦੇ ਤੇ ਇਹਨੂੰ ਇੱਕ ਵਰਗ ਦਾ ਬਣਾਤਾ ਕਿ ਇਹ ਕਿਸੇ ਇੱਕ ਵਿਸ਼ੇਸ਼ ਸਮੁਦਾਇ ਦਾ ਹੈਗਾ। ਇਸ ਕਰਕੇ ਇਹ ਕਿਸੇ ਇੱਕ ਵਿਸ਼ੇਸ਼ ਸਮੁਦਾਇ ਦਾ ਨਹੀਂ ਹੈ, ਇਹ ਦੇਸ਼ ਦੀ ਦੇਸ਼ ਦੇ ਆਜ਼ਾਦੀ ਘੁਲਾਟਿਆਂ ਨੇ ਇਹਨੂੰ ਅਪਣਾਇਆ ਸੀ। ਦੇਸ਼ ਦੀ ਲੜਾਈ ਵੰਦੇ ਮਾਤਰਮ ਦੇ ਉਚਾਰਨ ਨਾਲ ਹੋਈ। ਦੇਸ਼ ਦੀ ਦੇਸ਼ ਦੀ ਆਜ਼ਾਦੀ ਨੂੰ ਪ੍ਰਾਪਤ ਕਰਨ ਵਾਸਤੇ ਸਾਡੇ ਦੇਸ਼ ਦੇ ਆਜ਼ਾਦੀ ਘੁਲਾਟਿਆਂ ਨੇ ਇਸ ਗਾਇਨ ਨੂੰ ਅਪਣਾਇਆ ਔਰ ਵੰਦੇ ਮਾਤਰਮ ਦੇ ਜੈਘੋਸ਼ ਨੂੰ ਅਪਣਾਇਆ, ਜਿਹਦੇ ਨਾਲ ਪੂਰੇ ਦੇਸ਼ ਦੇ ਲੋਕਾਂ ਨੂੰ ਪ੍ਰੇਰਨਾ ਮਿਲੀ ਔਰ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਆਪਣੀ ਆਹੂਤੀ ਪਾਈ। ਸੋ ਇੱਕ ਬਹੁਤ ਵੱਡਾ ਇਹ ਮੈਂ ਸਮਝਦਾ ਕਿ ਸਾਡੇ ਵਾਸਤੇ ਪ੍ਰੇਰਨਾ ਦਾ ਗੀਤ ਹੈ ਔਰ ਸਾਡਾ ਰਾਸ਼ਟਰ ਗੀਤ ਹੈ। ਸਾਨੂੰ ਫਖਰ ਵੀ ਹੋਣਾ ਚਾਹੀਦਾ ਕਿ ਜਿੱਥੇ ਜਨ ਗਣ ਮਨ ਸਾਡੇ ਦੇਸ਼ ਦਾ ਰਾਸ਼ਟਰ ਗਾਇਨ ਆ, ਉੱਥੇ ਸਾਡੇ ਦੇਸ਼ ਦਾ ਜਿਹੜਾ ਰਾਸ਼ਟਰੀ ਗੀਤ ਹੈ ਉਹ ਵੰਦੇ ਮਾਤਰਮ ਹੈ।
ਤੇ ਸਰ, ਜਿਹੜੇ ਬਿਹਾਰ ਔਰ ਤਰਨਤਾਰਨ ਸਾਹਿਬ ਚੁਣਾਵ ਹੋ ਰਹੇ ਆ, ਕਿੱਦਾਂ ਦੇਖਦੇ ਹੋ ਭਾਰਤ?
ਸੌ ਪਰਸੈਂਟ ਦੇਖੋ, ਦੇਸ਼ ਦੇ ਅੰਦਰ ਜਿਸ ਢੰਗ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੰਮ ਕਰ ਰਹੇ ਹੈ, ਔਰ ਤੁਸੀਂ ਦੇਖੋ ਕਿ ਲਗਭਗ ਲਗਭਗ ਸਾਰੇ ਪ੍ਰਦੇਸ਼ਾਂ ਦੇ ਅੰਦਰ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਨੇ, ਉਹ ਦੂਰੀ ਦੂਰੀ, ਤੀਰੀ ਤੀਰੀ, ਚੌਰੀ ਚੌਰੀ, ਗੁਜਰਾਤ 'ਚ ਤਾਂ ਸੱਤਵੀਂ ਵਾਰੀ ਬਣ ਗਈ। ਸੋ ਇਸ ਕਰਕੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੂੰ ਪਸੰਦ ਕੀਤਾ। ਲੋਕਾਂ ਨੇ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਬਣੀਆਂ, ਉੱਥੇ ਵਿਕਾਸ, ਉੱਥੇ ਭ੍ਰਸ਼ਟਾਚਾਰ ਮੁਕਤ ਪ੍ਰਸ਼ਾਸਨ ਔਰ ਬਾਕੀ ਚੀਜ਼ਾਂ ਦੇ ਵਿੱਚ ਵੀ ਉਹ ਸੂਬੇ ਬਹੁਤ ਅੱਗੇ ਨਿਕਲੇ ਨੇ। ਸੋ ਇਸ ਕਰਕੇ ਉਹ ਲਗਾਤਾਰ ਬਾਰ-ਬਾਰ ਸਰਕਾਰਾਂ ਰਿਪੀਟ ਹੋ ਰਹੀਆਂ। ਔਰ ਤੁਸੀਂ ਬਿਹਾਰ ਦੇ ਅੰਦਰ ਵੀ ਦੇਖੋਗੇ ਕਿ ਉੱਥੇ N D O N D A ਦੀ ਸਰਕਾਰ ਜਿਹੜੀ ਹੈ ਉਹ ਬਣਨ ਜਾ ਰਹੀ ਹੈ ਚੌਦਾਂ ਤਰੀਕ ਨੂੰ।